ਅੱਛਾ, ਪੰਜਾਬ ਦੇ ਵਿੱਚ ਤੁਸੀਂ ਅਹ, ਸਾਬਕਾ ਪੁਲਿਸ ਇੰਸਪੈਕਟਰ ਰਹੇ ਹੋ। ਆਮ ਕਰਕੇ ਜਦੋਂ ਕਹਿੰਦੇ ਆ ਪੰਜਾਬ ਪੁਲਿਸ ਦਾ ਨਾਮ ਆਉਂਦਾ ਨਾ, ਉੱਥੇ ਲੋਕੀ ਡਰਦੇ ਆ।
ਸ਼ੁਰੂ ਤੋਂ ਹੀ ਬਹੁਤ ਵਧੀਕੀਆਂ ਹੁੰਦੀਆਂ ਆਈਆਂ ਪੁਲਿਸ ਦੀਆਂ ਆਮ ਲੋਕਾਂ ਤੇ।
ਜੀ।
ਮਤਲਬ ਲੋਕ ਨਾ ਜਿਵੇਂ ਡਰਦੇ ਜੇ ਨੇ, ਮਤਲਬ ਅਜੇ ਤੱਕ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਲਾਓ, ਇੰਡੀਆ ਦਾ ਤਾਂ ਛੱਡੋ, ਪੰਜਾਬ ਪੁਲਿਸ ਜਿਹੜੀ ਹੈ ਉਹ ਲੋਕਾਂ 'ਚ ਵਿਚਰ ਨਹੀਂ ਰਹੀ।
ਜੀ।
ਉਹ ਇੱਕ ਆਪਣਾ ਹਊਆ ਬਣਾ ਕੇ ਰਹਿੰਦੇ ਨੇ ਵੀ ਆਪਾਂ ਲੋਕਾਂ ਨੂੰ ਕਿਵੇਂ ਤੰਗ ਕਰੀਏ ਤੇ ਆਪਾਂ ਨੂੰ ਕੁਝ ਮਿਲੇ।
ਉੱਥੋਂ ਦੀ ਪੁਲਿਸ ਦੇ ਪ੍ਰੈਸ਼ਰ ਬਹੁਤ ਹੁੰਦਾ, ਰਾਜਨੀਤਿਕ ਪ੍ਰੈਸ਼ਰ ਬਹੁਤ ਹੁੰਦਾ। ਤੁਸੀਂ ਰਹੇ ਹੋ, ਬਾਕੀ ਹੁੰਦਾ ਜੀ?
ਹਾਂਜੀ ਹਾਂ, ਇਹ 'ਚ ਕੋਈ ਸ਼ੱਕ ਨਹੀਂ। ਛੋਟੇ ਛੋਟੇ ਬੰਦੇ ਵੀ ਜਿਹੜੇ ਨੇ ਉਹ ਵੀ ਆ ਕੇ ਥਾਣੇ 'ਚ ਇਉਂ ਕਹਿੰਦੇ ਨੇ, ਤੂੰ ਮੇਰਾ ਕੰਮ ਕਰਨਾ ਕਿ ਨਹੀਂ, ਮੈਂ ਮੰਤਰੀ ਨੂੰ ਫੋਨ ਕਰਾਂ। ਵੀ ਮੰਤਰੀ ਵੀ ਜਿਹੜੇ ਨੇ ਉਹਨਾਂ ਨੂੰ ਹੇਠਾਂ ਲਾ ਕੇ ਖੁਸ਼ ਰਹਿੰਦੇ ਨੇ। ਉੱਥੋਂ ਦੀ ਪੁਲਿਸ ਨੂੰ ਪੂਰੀ ਆਜ਼ਾਦੀ ਦੇਣੀ ਚਾਹੀਦੀ ਹੈ ਵੀ ਉਹ ਤਾਂ,
ਪਰ ਜੇ ਪੂਰੀ ਆਜ਼ਾਦੀ ਦੇਤੀ, ਜਿਹੜੀ ਕੈਪ ਅਹ, ਤੁਹਾਡੇ ਜਦੋਂ ਕੇਪੀਐਸ ਗਿੱਲ ਨੇ ਪੂਰੀ ਆਜ਼ਾਦੀ ਦਿੱਤੀ ਹੋਈ ਸੀ, ਤੁਸੀਂ ਦੇਖਿਆ ਫਿਰ ਕੀ ਹਾਲਾਤ ਬਣਾਏ ਸੀ ਉਹਨੇ? ਨਹੀਂ,
ਤੇ ਪੁਲਿਸ ਵਾਲੇ ਫਿਰ ਉਸ ਤੋਂ ਬਾਅਦ ਆਪਣੀ ਮਨਮਰਜ਼ੀ ਇੰਨੀ ਕਰਨ ਲੱਗ ਗਏ, ਉਹਦੇ ਤੋਂ ਬਾਅਦ ਵੀ ਉਹ ਆਪਣਾ ਉਹ ਸਮਝਦੇ ਵੀ ਸਾਡਾ ਹੀ ਰਾਜ ਹੈ, ਹੋਰ ਕਿਸੇ ਦਾ ਰਾਜ ਨਹੀਂ।
ਫਿਰ ਤੁਸੀਂ ਮੰਨਦੇ ਵੀ ਉਹ ਅਜਿਹਾ ਰਾਜ ਨਹੀਂ ਚਾਹੀਦਾ?
ਨਹੀਂ, ਉਹਨੂੰ ਲੋਕ ਚੰਗਾ ਹੀ ਨਹੀਂ ਸਮਝਦੇ, ਇਸੇ ਕਰਕੇ ਲੋਕ ਇਹਨਾਂ ਦੇ ਨਾਲ ਮਿਲਵਰਤਨ ਨਹੀਂ ਰੱਖਦੇ। ਉੱਨੀ ਸੌ ਪਚਾਸੀ ਦੇ ਵਿੱਚ ਮੈਂ ਉਦੋਂ ਕੋਤਵਾਲੀ ਅੰਮ੍ਰਿਤਸਰ ਸੀ, ਇੱਥੋਂ ਸਪੈਸ਼ਲ ਫੋਰਸ ਗਈ ਜਲੰਧਰ ਤੋਂ।
ਜੀ। ਜੀ। ਜੀ।
ਉਹਨਾਂ ਦਿਨਾਂ ਦੇ ਵਿੱਚ ਮੈਂ ਦੇਖਿਆ ਵੀ ਪੁਲਿਸ ਜਿਹੜੀ ਸੀ, ਸਾਡੀ ਪੁਲਿਸ ਸੀ, ਮਤਲਬ ਇੰਨਾ ਧੱਕਾ ਕਰ ਰਹੀ ਸੀ।
ਜੀ। ਜੀ। ਇੱਥੋਂ ਦੇ ਜਿਹੜੇ ਇੱਥੋਂ ਦੀ ਪੁਲਿਸ ਨਾਲ ਕਦੇ ਵਾਹ ਪਿਆ, ਕਦੇ ਮਿਲੇ ਹੋਣ, ਦੇਖੇ ਹੋਵੇ ਕਦੇ, ਅਹ, ਗੱਲਬਾਤ ਕਰਨ ਦਾ ਮੌਕਾ? ਕਿਉਂਕਿ ਪੁਲਿਸ ਦੇ ਉਹ ਪੁਲਿਸ ਦੇਖ ਕੇ ਚੌ ਜਿਹਾ ਚੜ ਜਾਂਦਾ ਵੀ ਇਹ ਸਾਡੇ ਮਹਿਕਮੇ ਦੇ ਆ।
ਤੇ ਇੱਥੇ ਦੀ ਪੁਲਿਸ ਆ ਕਹਿੰਦੇ ਕੋਈ ਮਤਲਬ ਨਹੀਂ, ਉੱਨੀ ਇੱਕੀ ਦਾ ਕੋਈ ਫਾਲਤੂ ਗੱਲ ਨਹੀਂ ਕਰਦੇ, ਉਨੀ ਕੁ ਗੱਲ ਕਰਦੇ ਆ ਜਿੰਨੀ ਕੁ ਜ਼ਰੂਰਤ ਦੀ ਲੋੜ ਹੈ।
ਜੀ।
ਪਰ ਉੱਥੇ ਉੱਥੇ ਮਾੜੇ ਦੇ ਘਰ ਤੱਕ ਜਾਂਦੀ ਆ ਪੁਲਿਸ। ਵੀ ਇੱਥੇ ਦੀ ਪੁਲਿਸ ਇੰਨੀ ਇਮਾਨਦਾਰ ਹੈ, ਮਤਲਬ ਕੋਈ ਪੈਸੇ ਦਾ ਲੈਣ ਦੇਣ ਤਾਂ ਕੋਈ ਹੈ ਹੀ ਨਹੀਂ, ਵਰਕਾ ਹੀ ਪਾੜ ਦਿਓ ਇਹ ਤਾਂ।
ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਅਜਿਹੀ ਮਾਨਮੱਤੀ ਸ਼ਖਸੀਅਤ ਸਰਦਾਰ jaspinder ਸਿੰਘ ਜੀ ਚੀਮਾ ਸਾਹਿਬ, ਜੋ ਕਿ ਅਮਰੀਕਾ ਫੇਰੀ ਤੇ ਆਏ ਹੋਏ ਨੇ ਪੰਜਾਬ ਦੇ ਵਿੱਚ, ਪੁਲਿਸ ਇੰਸਪੈਕਟਰ ਰਿਟਾਇਰ ਨੇ। ਆਪਾਂ ਇਹਨਾਂ ਦੀਆਂ ਜਿਹੜੀਆਂ ਯਾਦਾਂ ਨੇ ਪੰਜਾਬ ਦੀਆਂ ਤੇ ਇੱਥੋਂ ਦੀਆਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਕੀ ਫਰਕ ਲੱਗਿਆ। ਹਾਂਜੀ ਚੀਮਾ ਸਾਹਿਬ, ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਹਾਲ ਚਾਲ ਹੈ ਜੀ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮਿਹਰ ਜੀ ਬਾਬੇ ਨਾਨਕ ਦੀਆਂ, ਚੜ੍ਹਦੀ ਕਲਾ।
ਤੇ ਪਹਿਲੇ ਇਹ ਦੱਸੋ ਵੀ ਤੁਸੀਂ ਅਮਰੀਕਾ ਪਹਿਲੀ ਵਾਰ ਆਏ ਹੋ, ਤੁਹਾਡੀ ਪਹਿਲੀ ਫੇਰੀ ਦਾ ਕਿਹੋ ਜਿਹਾ ਤਜਰਬਾ ਰਿਹਾ?
ਇਹ ਹਰਪਾਲ ਸਿੰਘ ਜੀ, ਬਹੁਤ ਵਧੀਆ ਤਜਰਬਾ ਰਿਹਾ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਆਇਆ ਬਾਹਰ, ਅੱਗੇ ਮੈਂ ਕਿਸੇ ਕੰਟਰੀ 'ਚ ਗਿਆ ਵੀ ਨਹੀਂ।
ਜੀ। ਜੀ।
ਇੱਥੇ ਆਪਣੇ ਰਿਲੇਟਿਵ ਵਗੈਰਾ ਹੋਣ ਕਰਕੇ ਉਹਨਾਂ ਨੂੰ ਮਿਲਣ ਆ ਗਏ ਸੀਗੇ, ਰਿਟਾਇਰ ਹੋ ਗਏ ਸੀ ਪੁਲਿਸ ਮਹਿਕਮੇ 'ਚੋਂ, ਅਤੇ ਬਹੁਤ ਵਧੀਆ ਆ ਕੇ ਆਬੋ ਹਵਾ ਲੱਗਾ।
ਜੀ।
ਪਹਿਲਾਂ ਤਾਂ ਲੱਗਦਾ ਸੀ ਵੀ ਛੇ ਮਹੀਨੇ ਨਿਕਲਣੇ ਹੀ ਨਹੀਂ ਜਦੋਂ ਆ ਕੇ ਦੇਖਿਆ, ਪਰ ਮੁੜ ਕੇ ਇੰਨਾ ਦਿਲ ਲੱਗਿਆ ਵੀ ਹੁਣ ਜਾਣ ਨੂੰ ਜੀਅ ਨਹੀਂ ਕਰਦਾ।
ਜੀ, ਕਿਆ ਬਾਤ ਹੈ। ਤੇ ਜਿਵੇਂ ਆਮ ਕਰਕੇ ਇੱਥੇ ਜਿਹੜੇ ਤੁਹਾਡੀ ਏਜ ਦੇ ਵਿੱਚ ਆਉਂਦੇ ਆ, ਉਹ ਬੜਾ ਮਹਿਸੂਸ ਕਰਦੇ ਵੀ ਨਹੀਂ ਇਹ ਤਾਂ ਮਿੱਠੀ ਜੇਲ੍ਹ ਹੈ, ਇੱਥੇ ਆ ਕੇ ਫਸ ਗਏ ਆ, ਉਹ ਇਸ ਤਰ੍ਹਾਂ ਦਾ ਮਹਿਸੂਸ ਤਾਂ ਨਹੀਂ ਹੋਇਆ ਜੀ?
ਬਿਲਕੁਲ ਹੀ ਨਹੀਂ ਹੋਇਆ ਜੀ, ਕਿਉਂਕਿ ਚਲੇ ਜਾਂਦੇ ਸੀ ਬਾਹਰ ਘੁੰਮਣ ਫਿਰਨ, ਘਰ ਬਹੁਤ ਘੱਟ ਬਹਿੰਦੇ ਸੀ। ਬੰਦਾ ਉਦੋਂ ਹੀ ਅੱਕਦਾ ਜਦੋਂ ਘਰ ਹੀ ਬੈਠਾ ਰਹੇ, ਹਰ ਵਕਤ ਟੀ ਵੀ ਨਾਲ ਜੁੜਿਆ ਰਹੇ, ਕਿਤੇ ਆਉਣਾ ਨਹੀਂ ਜਾਣਾ ਨਹੀਂ, ਕਿਸੇ ਨੂੰ ਮਿਲਣਾ ਨਹੀਂ, ਫਿਰ ਉਹਦੀ ਉਸ ਤਰ੍ਹਾਂ ਦੀ ਰੂਟੀਨ ਪਹਿਲਾਂ ਵਾਲੀ ਤਾਂ ਇੰਡੀਆ ਵਾਲੀ ਰਹਿੰਦੀ ਨਹੀਂ। ਫਿਰ ਉਹ ਇੱਥੇ ਆ ਕੇ ਮਾਯੂਸ ਹੋਣ ਲੱਗ ਜਾਂਦਾ ਵੀ ਮੈਂ ਕਿੱਥੇ ਜੇਲ੍ਹ 'ਚ ਆ ਗਿਆ।
ਜੀ ਜੀ। ਅੱਛਾ, ਪੰਜਾਬ ਦੇ ਵਿੱਚ ਤੁਸੀਂ ਸਾਬਕਾ ਪੁਲਿਸ ਇੰਸਪੈਕਟਰ ਰਹੇ ਹੋ, ਉੱਥੋਂ ਦੇ ਜਿਹੜੇ ਇੱਥੋਂ ਦੀ ਪੁਲਿਸ ਨਾਲ ਕਦੇ ਵਾਹ ਪਿਆ, ਕਦੇ ਮਿਲੇ ਹੋਣ, ਦੇਖੇ ਹੋਵੇ, ਕਦੇ ਗੱਲਬਾਤ ਕਰਨ ਦਾ ਮੌਕਾ? ਕਿਉਂਕਿ ਪੁਲਿਸ ਦੇ ਉਹ ਪੁਲਿਸ ਦੇਖ ਕੇ ਚੌ ਜਿਹਾ ਚੜ੍ਹ ਜਾਂਦਾ ਵੀ ਇਹ ਸਾਡੇ ਮਹਿਕਮੇ ਦੇ ਆ, ਕਦੇ ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ?
ਹਾਂ, ਹੋਈ ਵੀ, ਮਿਲੇ ਵੀ।
ਜੀ
ਇੱਥੋਂ ਦੀ ਪੁਲਿਸ ਵਾਲੇ ਜਿਹੜੇ ਅਫਸਰ ਨੇ ਉਹਨਾਂ ਨੂੰ ਮਿਲੇ, ਬੜਾ ਰਿਗਾਰਡ ਕਰਦੇ ਨੇ, ਬੜਾ ਹੱਸ ਕੇ ਬੋਲਦੇ ਨੇ। ਮਤਲਬ ਕੋਈ ਐਸੀ ਗੱਲ ਨਹੀਂ ਲੱਗੀ ਕੋਈ ਡਿਫੀਕਲਟੀ ਵਾਲੀ ਵੀ ਦੇਖ ਕੇ ਕਈ ਲੋਕ ਤਾਂ ਕਹਿੰਦੇ ਆ ਜੀ ਸਾਨੂੰ ਡਰ ਲੱਗਣ ਲੱਗ ਜਾਂਦਾ। ਡਰ ਵਾਲੀ ਗੱਲ ਹੀ ਕੋਈ ਨਹੀਂ। ਉਹ ਉਹਨਾਂ ਦਾ ਜੋ ਕਾਨੂੰਨ ਹੈ ਉਹਦੇ ਮੁਤਾਬਕ ਚੱਲਦੇ ਨੇ, ਕੋਈ ਵਾਧੂ ਘਾਟੂ ਗੱਲ ਨਹੀਂ ਕਰਦੇ। ਇਸ ਕਰਕੇ ਬਹੁਤ ਵਧੀਆ, ਕੋਈ ਮੈਨੂੰ ਤਾਂ ਨਹੀਂ ਲੱਗਿਆ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਇਹਨਾਂ 'ਚ ਡਿਫਰੈਂਸ ਵਾਲੀ।
ਜੀ। ਪਰ ਕੋਈ ਖਾਸ ਡਿਫਰੈਂਸ ਜਿਹੜੀ ਉੱਥੋਂ ਦੀ ਪੁਲਿਸ ਦਾ ਕੋਈ ਤੁਸੀਂ ਦੇਖਿਆ ਹੋਵੇ ਤੇ ਇੱਥੋਂ ਦੀ ਪੁਲਿਸ ਦੇ ਵਿੱਚ? ਆਮ ਕਰਕੇ ਜਦੋਂ ਕਹਿੰਦੇ ਆ ਪੰਜਾਬ ਪੁਲਿਸ ਦਾ ਨਾਮ ਆਉਂਦਾ ਨਾ, ਉੱਥੇ ਲੋਕੀ ਡਰਦੇ ਆ ਜੋ ਪੁਲਿਸ ਆ ਗਈ, ਤੇ ਇੱਥੇ ਜਦੋਂ ਪੁਲਿਸ ਦੀ ਗੱਲ ਆਉਂਦੀ ਹੈ, ਇੱਥੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਵੀ ਕੋਈ ਨਹੀਂ ਹੈ, ਹੁਣ ਆਪਾਂ ਪੁਲਿਸ ਦੀ ਨਿਗਰਾਨੀ 'ਚ। ਇਹਦੇ ਬਾਰੇ ਕੋਈ ਗੱਲ?
ਇਹ ਗੱਲ ਤਾਂ ਦੇਖਣ 'ਚ ਆਈ ਹੈ ਅਤੇ ਮਹਿਸੂਸ ਵੀ ਕੀਤਾ ਗਿਆ, ਕਿਉਂਕਿ ਮੈਂ ਤੀਹ ਬੱਤੀ ਸਾਲ ਨੌਕਰੀ ਕੀਤੀ ਪੁਲਿਸ ਡਿਪਾਰਟਮੈਂਟ 'ਚ ਪੰਜਾਬ 'ਚ, ਬਾਹਰ ਵੀ ਅੰਦਰ ਜਾਣ ਮੌ ਮੌਕਾ ਮਿਲਿਆ ਕਈ ਜਗ੍ਹਾ 'ਤੇ, ਦੂਜੀਆਂ ਸਟੇਟਾਂ 'ਚ ਵੀ, ਪਰ ਉੱਥੋਂ ਦਾ ਅਤੇ ਇੱਥੋਂ ਦਾ ਕਾਫੀ ਡਿਫਰੈਂਸ ਹੈ।
ਜੀ ਜੀ ਕੋਈ ਖਾਸ ਡਿਫਰੈਂਸ?
ਡਿਫਰੈਂਸ ਤੁਸੀਂ ਇਹ ਲਾ ਲਓ ਵੀ ਉੱਥੇ ਤਾਂ ਜੇ ਪੁਲਿਸ ਮਤਲਬ ਪਿੰਡ ਜਾਂ ਹੋਰ ਆ ਜੇ ਤਾਂ ਲੋਕ ਡਰਦੇ ਨੇ, ਘਰਾਂ 'ਚ ਵੜ ਜਾਂਦੇ ਨੇ, ਦਰਵਾਜ਼ੇ ਵੀ ਲਾ ਲੈਂਦੇ ਨੇ।
ਜੀ ਜੀ
ਕਈ ਥਾਂ ਤਾਂ ਇਹੋ ਜਿਹੇ ਹਾਲਾਤ ਨੇ, ਕੋਈ ਚਾਹ ਪਾਣੀ ਨਹੀਂ ਪੁੱਛਦਾ, ਕੋਈ ਗੱਲ ਨਹੀਂ ਕਰਦਾ। ਅਗਲਾ ਕਹਿੰਦਾ ਯਾਰ ਕਾਹਨੂੰ ਮੱਥੇ ਲੱਗਣਾ ਇਹਨਾਂ ਦੇ, ਪਰਾਂ ਦੀ ਹੋ ਕੇ ਲੰਘ ਜਾਓ।
ਜੀ।
ਪਰ ਇੱਥੇ ਕੋਈ ਐਸੀ ਗੱਲ ਹੀ ਨਹੀਂ, ਐਵੇਂ ਤੁਰੇ ਫਿਰਦੇ ਆ ਪੁਲਿਸ ਵਾਲੇ, ਕਿਸੇ ਨੂੰ ਕੁਛ ਨਹੀਂ ਕਹਿੰਦੇ। ਮਤਲਬ ਉਹਨਾਂ ਨੇ ਮਿਲਣਾ ਵੀ ਹੈ ਤਾਂ ਤੁਹਾਨੂੰ ਪਹਿਲਾਂ ਇਹ ਪੁੱਛਣਾ ਵੀ ਤੁਸੀਂ ਇੱਥੇ ਦੇ ਰਹਿਣ ਆਏ ਹੋ ਜਾਂ ਟੂਰਿਸਟ ਵੀਜ਼ੇ 'ਤੇ ਆਏ ਹੋ, ਕਿਵੇਂ ਆਏ ਹੋ।
ਜੀ।
ਬਸ ਇਹ ਗੱਲਾਂ ਦਾ ਤੁਸੀਂ ਸਹੀ ਹੋ ਜਵਾਬ ਹੋ ਤਾਂ ਮਤਲਬ ਹੀ ਨਹੀਂ ਕੋਈ ਤੁਹਾਨੂੰ ਕੋਈ ਗੱਲਬਾਤ ਕਰਨ ਦਾ।
ਜੀ।
ਪਰ ਉੱਥੋਂ ਦੀ ਜਿਹੜੀ ਪੁਲਿਸ ਹੈ ਉਹ ਲੋਕਾਂ 'ਚ ਇੱਕ ਹਊਆ ਬਣੀ ਹੋਈ ਹੈ।
ਕਾਰਨ ਕੀ ਹੈ ਜੀ?
ਕਾਰਨ ਇਹ ਹੈ ਵੀ ਸ਼ੁਰੂ ਤੋਂ ਹੀ ਬਹੁਤ ਵਧੀਕੀਆਂ ਹੁੰਦੀਆਂ ਆਈਆਂ ਪੁਲਿਸ ਦੀਆਂ ਆਮ ਲੋਕਾਂ ਤੇ, ਵਿਚਰਦੇ ਨਹੀਂ ਗੇ।
ਜੀ।
ਮਤਲਬ ਆਮ ਲੋਕਾਂ 'ਚ ਲੋਕਾਂ ਨੂੰ ਤੰਗ ਕਰਨ ਦਾ ਇਹ ਹੁੰਦਾ, ਉਹਨਾਂ ਦਾ ਸੋਚ ਵੀ ਕਿਸੇ ਨੂੰ ਤੰਗ ਕਰੋ ਆਪਾਂ ਨੂੰ ਪੈਸੇ ਮਿਲਣਗੇ, ਜਿੰਨਾ ਜ਼ਿਆਦਾ ਤੰਗ ਕਰਾਂਗੇ।
ਜੀ।
ਆ ਹੁਣ ਅੱਤਵਾਦ ਵੇਲੇ ਵੀ ਇਸ ਤਰ੍ਹਾਂ ਹੀ ਹੋਇਆ ਬਹੁਤ ਕੁਛ, ਮੇਰੇ ਅੱਖੀਂ ਦੇਖਣ 'ਚ ਆਇਆ।
ਜੀ।
ਮੈਂ ਅੰਮ੍ਰਿਤਸਰ ਵੀ ਡਿਊਟੀ ਕੀਤੀ, ਹੋਰ ਉੱਥੇ ਪਿੰਡਾਂ 'ਚ ਵੀ ਚੌਂਕੀਆਂ 'ਚ ਡਿਊਟੀ ਕੀਤੀ। ਮਤਲਬ ਲੋਕ ਨਾ ਜਿਵੇਂ ਡਰਦੇ ਜੇ ਨੇ, ਮਤਲਬ ਅਜੇ ਤੱਕ ਜਿਹੜੀ ਪੁਲਿਸ ਹੈ, ਪੰਜਾਬ ਪੁਲਿਸ ਲਾਓ, ਇੰਡੀਆ ਦਾ ਤਾਂ ਛੱਡੋ, ਪੰਜਾਬ ਪੁਲਿਸ ਜਿਹੜੀ ਹੈ ਉਹ ਲੋਕਾਂ 'ਚ ਵਿਚਰ ਨਹੀਂ ਰਹੀ।
ਜੀ।
ਉਹ ਇੱਕ ਆਪਣਾ ਹਊਆ ਬਣਾ ਕੇ ਰਹਿੰਦੇ ਨੇ ਵੀ ਆਪਾਂ ਲੋਕਾਂ ਨੂੰ ਕਿਵੇਂ ਤੰਗ ਕਰੀਏ ਤੇ ਆਪਾਂ ਨੂੰ ਕੁਝ ਮਿਲੇ।
ਜੀ।
ਇਹ ਹਊਆ ਜਿਹਾ ਬਣਿਆ ਹੋਇਆ ਹੈ ਪੁਲਿਸ ਦਾ ਇੱਕ।
ਇਹ ਹਊਆ ਖਤਮ ਕਿਵੇਂ ਹੋ ਸਕਦਾ? ਜਿਵੇਂ ਅੱਜ ਕੱਲ੍ਹ ਤਾਂ ਜਿਵੇਂ ਕਹਿੰਦੇ ਆ ਵੀ ਜਿਹੜੇ ਬੱਚੇ ਨੌਜਵਾਨ ਪੁਲਿਸ 'ਚ ਭਰਤੀ ਹੋ ਰਹੇ, ਬੜੇ ਪੜ੍ਹੇ ਲਿਖੇ ਆ, ਬੜੇ ਚੰਗੇ ਸਾਊ ਸੁਭਾਅ ਦੇ ਆ, ਪਰ ਜੇ ਉਹ ਮੈਂਟੈਲਿਟੀ ਹਜੇ ਵੀ ਚੇਂਜ ਨਹੀਂ ਹੋ ਰਹੀ ਤਾਂ ਕਿਵੇਂ ਹੋ ਸਕਦੀ ਹੈ?
ਇਹ ਖਤਮ। ਦੇਖੋ ਜੀ, ਜਿਹੜੇ ਬੱਚੇ ਹੁਣ ਆਏ ਨੇ, ਇਹ ਤਾਂ ਵਾਕਈ ਮੰਨਣ ਵਾਲੀ ਗੱਲ ਹੈ ਭਈ ਉਹਨਾਂ ਦਾ ਪਹਿਲਿਆਂ ਨਾਲੋਂ ਜ਼ਮੀਨ ਅਸਮਾਨ ਦਾ ਫਰਕ ਹੈ ਬਹੁਤ।
ਜੀ।
ਮਤਲਬ ਉਹਨਾਂ ਦਾ ਬੋਲ ਚਾਲ, ਉਹਨਾਂ ਦੀ ਮਿਲਵਰਤਨ, ਗੱਲ ਕਰਨ ਦਾ ਢੰਗ ਮਤਲਬ ਬਹੁਤ ਅੱਗੇ ਨਾਲੋਂ ਸੁਧਰਿਆ ਹੋਇਆ, ਐਸੀ ਗੱਲ ਨਹੀਂ।
ਜੀ।
ਤੇ ਹੌਲੀ ਹੌਲੀ ਮੈਨੂੰ ਲੱਗਦਾ ਵੀ ਜਿਉਂ ਜਿਉਂ ਇਹ ਨਵੀਂ ਪਨੀਰੀ ਆ ਰਹੀ ਹੈ, ਜੇ ਨਵੀਆਂ ਸੇਧਾਂ ਤੇ ਸਾਫ਼ ਸੁਥਰੇ ਚੱਲਣਗੇ ਤਾਂ ਕੋਈ ਐਸੀ ਗੱਲ ਵੀ ਨਹੀਂ ਵੀ ਆਪਣੀ ਪੁਲਿਸ 'ਚ ਵੀ ਸੁਧਾਰ ਨਾ ਹੋਵੇ।
ਜੀ।
ਪਰ ਇਹਨਾਂ ਚੀਜ਼ਾਂ ਦੀ ਲੋੜ ਥੋੜ੍ਹੀ ਜਿਹੀ ਲੋੜ ਹੈ ਵੀ ਆਪਾਂ ਨੂੰ ਲੋਕਾਂ ਦੇ ਨੇੜੇ ਲੱਗੀਏ, ਉਹਨਾਂ ਦੀ ਗੱਲ ਧਿਆਨ ਨਾਲ ਸੁਣੀਏ ਤੇ ਲੋਕ ਆਪੇ ਤੁਹਾਨੂੰ ਮਿਲਵਰਤਨ ਦੇਣਗੇ।
ਮੈਂ ਕੁਛ ਗੱਲਬਾਤ ਕਰ ਰਿਹਾ ਸੀਗਾ ਆਪਣੇ ਬਾਈ ਜੀ ਦੇ ਨਾਲ, ਉਹ ਕਹਿ ਰਹੇ ਵੀ ਉੱਥੋਂ ਦੀ ਪੁਲਿਸ ਦੇ ਪ੍ਰੈਸ਼ਰ ਬਹੁਤ ਹੁੰਦਾ, ਰਾਜਨੀਤਿਕ ਪ੍ਰੈਸ਼ਰ ਬਹੁਤ ਹੁੰਦਾ। ਤੁਸੀਂ ਰਹੇ ਹੋ, ਬਾਕੀ ਹੁੰਦਾ ਜੀ?
ਹਾਂ ਜੀ ਹਾਂ, ਇਹ 'ਚ ਕੋਈ ਸ਼ੱਕ ਨਹੀਂ। ਮਤਲਬ ਪ੍ਰੈਸ਼ਰ ਵੀ ਕੀ ਹੈ, ਛੋਟੇ ਛੋਟੇ ਬੰਦੇ ਵੀ ਜਿਹੜੇ ਨੇ ਉਹ ਵੀ ਆ ਕੇ ਥਾਣੇ 'ਚ ਇਉਂ ਕਹਿੰਦੇ ਨੇ ਤੂੰ ਮੇਰਾ ਕੰਮ ਕਰਨਾ ਕਿ ਨਹੀਂ, ਮੈਂ ਮੰਤਰੀ ਨੂੰ ਫੋਨ ਕਰਾਂ। ਮਤਲਬ ਇੱਕ ਇਹੋ ਜਿਹਾ ਹਊਆ ਬਣਿਆ ਪਿਆ ਪੁਲਿਸ ਅਫਸਰਾਂ ਦੇ ਵਿੱਚ ਵੀ ਮੰਤਰੀ ਵੀ ਜਿਹੜੇ ਨੇ ਉਹਨਾਂ ਨੂੰ ਹੇਠਾਂ ਲਾ ਕੇ ਖੁਸ਼ ਰਹਿੰਦੇ ਨੇ, ਉਹਨਾਂ ਨੂੰ ਆਪਣੀ ਮਤਲਬ ਇੰਡੀਪੈਂਡੈਂਟ ਕੰਮ ਨਹੀਂ ਕਰਨ ਦਿੰਦੇ।
ਜੀ।
ਇਹ ਤਾਂ ਆਮ ਦੇਖਣ 'ਚ ਆਇਆ ਵੀ ਪੁਲਿਸ ਵਾਲੇ ਹਮੇਸ਼ਾ ਹੀ ਮਤਲਬ ਚੌਵੀ ਚੌਵੀ ਘੰਟੇ ਡਿਊਟੀ ਹੈ, ਕੋਈ ਪੁੱਛਦਾ ਨਹੀਂ, ਡਿਊਟੀ ਦਾ ਟਾਈਮ ਨਹੀਂ, ਕੁਛ ਉਹਨਾਂ ਦੇ ਖਾਣ ਦਾ ਟਾਈਮ ਨਹੀਂ। ਫਿਰ ਬੰਦਾ ਉਸ ਤਰ੍ਹਾਂ ਹੀ ਵਿਚਰਦਾ ਵਿਚਰਦਾ ਉਹਦੇ ਤੋਂ ਕਈ ਵਾਰ ਭੁੱਲਾਂ ਹੋ ਜਾਂਦੀਆਂ ਨੇ। ਇਸ ਕਰਕੇ ਉੱਥੋਂ ਦੀ ਪੁਲਿਸ ਨੂੰ ਪੂਰੀ ਆਜ਼ਾਦੀ ਦੇਣੀ ਚਾਹੀਦੀ ਹੈ ਵੀ ਉਹ ਤਾਂ
ਪਰ ਜੇ ਪੂਰੀ ਆਜ਼ਾਦੀ ਦੇਤੀ ਜਿਹੜੀ ਕੈਪ ਤੁਹਾਡੇ ਜਦੋਂ ਕੇ ਪੀ ਐਸ ਗਿੱਲ ਨੇ ਪੂਰੀ ਆਜ਼ਾਦੀ ਦਿੱਤੀ ਹੋਈ ਸੀ, ਤੁਸੀਂ ਦੇਖਿਆ ਫਿਰ ਕੀ ਹਾਲਾਤ ਬਣਾਏ ਸੀ ਉਹਨੇ?
ਨਹੀਂ, ਉਹ ਵੀ ਉਹਦੇ 'ਚ ਵੀ ਬੜੀਆਂ ਖਾਮੀਆਂ ਨੇ ਜੀ।
ਜੀ।
ਉਹ ਜੇ ਤੁਸੀਂ ਕੇ ਪੀ ਐਸ ਗਿੱਲ ਸਾਹਿਬ ਨੂੰ ਕਹੋ, ਉਹਨਾਂ ਦੀਆਂ ਵੀ ਬੜੀਆਂ ਵਧੀਕੀਆਂ ਸੁਣਨ 'ਚ ਆਈਆਂ, ਲੋਕਾਂ ਨੇ ਦੇਖੀਆਂ, ਹੁਣ ਤੱਕ ਵਿਚਰਦੇ ਆ, ਵੀਡੀਓ 'ਚ ਵੀ ਸੁਣਦੇ ਹੋ ਤੁਸੀਂ। ਮਤਲਬ ਉਹ ਇੰਨਾ ਲੋਕਾਂ ਨੂੰ ਡਿਫੈਂਸ ਨਹੀਂ ਦਿੱਤਾ ਉਹ ਦੌਰ 'ਚ ਉਹਨਾਂ ਨੇ, ਉਹਨਾਂ ਨੇ ਸਗੋਂ ਦੱਬਿਆ ਹੀ ਹੈ ਆਮ ਲੋਕਾਂ ਨੂੰ।
ਉਹ ਦੌਰ ਜੀ। ਜੀ।
ਇਹ
ਫਿਰ ਤੁਹਾਨੂੰ ਲੱਗਦਾ ਵੀ ਉਸ ਸਮੇਂ ਦੇ ਦੌਰਾਨ ਜਿਹੜੀਆਂ ਵਧੀਕੀਆਂ ਹੋਈਆਂ ਤੇ ਆਪਣਾ ਕਿਰਦਾਰ ਜਿਹੜੀ ਪੰਜਾਬ ਪੁਲਿਸ ਉਹ ਕਾਇਮ ਦਾਇਮ ਨਹੀਂ ਰੱਖ ਸਕੀ?
ਉਹਦੇ 'ਚ ਵੀ ਬੜਾ ਫਰਕ ਹੈ ਜੀ। ਪੁਲਿਸ ਦਾ ਜਿਹੜਾ ਕਾਰੋਮਦਾਰ ਰੱਖਣਾ, ਉਹਨੇ ਆਪਣਾ ਕਾਇਮ ਰੱਖਣਾ, ਉਹਦੇ ਤਾਂ ਬੜੇ ਬੜੇ ਹਿੰਟ ਵੀ ਆਏ ਇਹਨਾਂ ਅਫਸਰਾਂ ਦੇ। ਹੁਣ ਜੇ ਲੰਬੀ ਚੌੜੀ ਗਾਥਾ ਲੈ ਲਈਏ, ਇੱਕ ਵੀਡੀਓ ਚੱਲਦੀ ਹੁੰਦੀ ਆ, ਹੁਣ ਵੀ ਬਹੁਤ ਚਰਚੇ ਦਾ ਦੇਖਦੇ ਆ, ਕੇ ਪੀ ਐਸ ਗਿੱਲ ਦੀ, ਭਈ ਬੇਅੰਤ ਸਿੰਘ ਦੇ ਰਾਜ ਵੇਲੇ ਮਤਲਬ ਬਹੁਤ ਜ਼ਿਆਦਾ ਧੱਕਾ ਹੋਇਆ ਪੁਲਿਸ ਨਾਲ ਵੀ, ਅਤੇ ਪੁਲਿਸ ਵਾਲੇ ਫਿਰ ਉਸ ਤੋਂ ਬਾਅਦ ਆਪਣੀ ਮਨਮਰਜ਼ੀ ਇੰਨੀ ਕਰਨ ਲੱਗ ਗਏ, ਉਹਦੇ ਤੋਂ ਬਾਅਦ ਵੀ ਉਹ ਆਪਣਾ ਉਹ ਸਮਝਦੇ ਵੀ ਸਾਡਾ ਹੀ ਰਾਜ ਹੈ, ਹੋਰ ਕਿਸੇ ਦਾ ਰਾਜ ਨਹੀਂ।
ਨਹੀਂ,
ਆਮ ਲੋਕਾਂ ਦਾ ਤਾਂ ਕੋਈ ਮਤਲਬ ਹੀ ਨਹੀਂ ਸੀ ਲੈਣਾ ਦੇਣਾ ਕਿਸੇ ਨਾਲ, ਪੁਲਿਸ ਹੀ ਜੋ ਕਰਦੀ ਸੀ ਕਰਦੀ ਸੀ।
ਫਿਰ ਪੁਲਿਸ ਰਾਜ ਸੀ,
ਪੁਲਿਸ ਰਾਜ ਸੀਗਾ ਜੀ, ਮੰਨਣ ਚਾਹੇ
ਫਿਰ ਤੁਸੀਂ ਮੰਨਦੇ ਵੀ ਉਹ ਅਜਿਹਾ ਰਾਜ ਨਹੀਂ ਚਾਹੀਦਾ,
ਨਹੀਂ, ਉਹਨੂੰ ਲੋਕ ਚੰਗਾ ਹੀ ਨਹੀਂ ਸਮਝਦੇ। ਇਸੇ ਕਰਕੇ ਲੋਕ ਇਹਨਾਂ ਦੇ ਨਾਲ ਮਿਲਵਰਤਨ ਨਹੀਂ ਰੱਖਦੇ। ਇਸ ਕਰਕੇ ਲੋਕ ਡਰਦੇ ਨੇ ਵੀ ਅਸੀਂ ਪੁਲਿਸ ਵਾਲਿਆਂ ਕੋਲ ਜਾਵਾਂਗੇ, ਇਹ ਨਹੀਂ ਪਤਾ ਸਾਨੂੰ ਕੀ ਚੱਕਰ 'ਚ ਪਾ ਲੈਣ,
ਕਦੋਂ ਸਾਡੀ ਕਦੋਂ ਸਾਡੀ ਜੇਬ 'ਚੋਂ ਹੱਥ ਪਾ ਲੈਣ।
ਕਦੋਂ ਚੱਕਰ 'ਚ ਪਾ ਲੈਣ ਕਿਸੇ 'ਚ।
ਜੀ।
ਇਸ ਕਰਕੇ ਲੋਕ ਹੁਣ ਤੱਕ ਵੀ ਡਰਦੇ ਨੇ, ਲੋਕਾਂ ਨੂੰ ਪੂਰਾ ਸਹਿਯੋਗ ਨਹੀਂ ਮਿਲ ਰਿਹਾ। ਲੋਕ ਪੂਰਾ ਸਹਿਯੋਗ ਚਾਹੁੰਦੇ ਆ।
ਸਟਾਰਟਿੰਗ ਤੁਸੀਂ ਜੇ ਆਪਾਂ ਮੰਨੀਏ ਵੀ ਇਹਦੀ ਸਟਾਰਟਿੰਗ ਕਿੱਥੋਂ ਹੋ ਸਕਦੀ ਹੈ, ਜੇ ਆਪਾਂ ਇਹਦੀ ਆਪਾਂ ਕੋਈ ਮਰਜ਼ ਲੱਭੀਏ ਵੀ ਜੇ ਸਟਾਰਟਿੰਗ ਪੱਖ ਸੁਧਾਰ ਕਰਨਾ ਹੋਵੇ ਪੁਲਿਸ ਦੇ ਵਿੱਚ, ਪਹਿਲਾ ਪੜਾਅ ਕਿੱਥੋਂ ਹੋਊਗਾ?
ਪਹਿਲਾ ਪੜਾਅ ਤਾਂ ਜੀ ਦੇਖੋ, ਮਤਲਬ ਜਿਹੜੇ ਪੜ੍ਹੇ ਲਿਖੇ ਮੁੰਡੇ ਨੇ, ਮਤਲਬ ਵਧੀਆ ਦੂਜੀਆਂ ਨੌਕਰੀਆਂ ਵੀ ਛੱਡ ਕੇ ਇੱਧਰ ਆਉਂਦੇ ਨੇ। ਕਈ ਤਾਂ ਕਹਿੰਦੇ ਆ ਵੀ ਲਓ ਜੀ ਪੁਲਿਸ ਦੀ ਨੌਕਰੀ ਛੱਡ ਕੇ ਸਿਵਲ 'ਚ ਚਲੇ ਗਏ, ਪਰ ਜ਼ਿਆਦਾ ਕਈ ਲੋਕ ਉਹ ਨੌਕਰੀਆਂ ਛੱਡ ਕੇ ਵੀ ਪੁਲਿਸ 'ਚ ਆਉਂਦੇ ਨੇ।
ਜੀ।
ਇਸ ਕਰਕੇ ਪੁਲਿਸ ਨੂੰ ਪਹਿਲਾਂ ਤਾਂ ਆਪਣੇ ਆਪ 'ਤੇ ਇੰਨਾ ਵਿਸ਼ਵਾਸ ਹੋਣਾ ਚਾਹੀਦਾ ਹੈ ਵੀ ਅਸੀਂ ਕਦੇ ਵੀ ਗਲਤ ਕੰਮ ਨਹੀਂ ਕਰਾਂਗੇ, ਕਿਸੇ ਨਾਲ ਧੱਕੇਸ਼ਾਹੀ ਨਹੀਂ ਕਰਾਂਗੇ, ਆਮ ਲੋਕਾਂ ਨੂੰ ਮਤਲਬ ਕੋਈ ਨੁਕਸਾਨ ਨਹੀਂ ਪਹੁੰਚਾਵਾਂਗੇ, ਤਾਂ ਕਿ ਲੋਕ ਉਹਨਾਂ ਦੇ ਨਾਲ ਜੁੜਨ।
ਵਧੀਆ ਰਾਜ ਪ੍ਰਬੰਧ। ਜੀ।
ਜਿੰਨਾ ਚਿਰ ਆਮ ਜਨਤਾ ਇਹਨਾਂ ਦੇ ਅਫਸਰ ਜਾਂ ਹੋਰ ਲੋਕਾਂ ਨਾਲ ਜੁੜਦੀ ਨਹੀਂ, ਓਨਾ ਚਿਰ ਇਹ 'ਚ ਸੁਧਾਰ ਨਹੀਂ ਹੋ ਸਕਦਾ।
ਤੁਹਾਡੇ ਕੋਈ ਜੀਵਨ ਦੀ ਜਦੋਂ ਤੁਸੀਂ ਵੀਹ ਪੱਚੀ ਸਾਲ ਜੌਬ ਕੀਤੀ ਹੈ, ਕੋਈ ਅਜਿਹੀ ਘਟਨਾ ਜਿਹੜੀ ਕੋਈ ਦੱਸਣੀ ਚਾਹੁੰਦੇ ਹੋ ਵੀ ਤੁਹਾਡੀ ਕੋਈ ਅਭੁੱਲ ਯਾਦ ਹੋਵੇ, ਅਜਿਹੀ ਘਟਨਾ ਜਿਹੜੀ ਤੁਸੀਂ ਹਮੇਸ਼ਾ ਚੇਤੇ ਰੱਖਣਾ ਚਾਹੁੰਦੇ ਹੋ ਵੀ ਹਾਂ ਤੁਸੀਂ ਕਿਸੇ ਦਾ ਕੋਈ ਬਹੁਤ ਵਧੀਆ ਕੰਮ ਆ, ਕੋਈ ਭਲੇ ਦਾ ਕੰਮ ਕੀਤਾ ਹੋਵੇ ਵੀ ਜਿਹਦੇ ਤੁਸੀਂ ਅੱਜ ਤੱਕ ਪ੍ਰਾਊਡ ਮਹਿਸੂਸ ਕਰਦੇ ਹੋ ਵੀ ਮੈਂ ਪੁਲਿਸ ਸੀ, ਪੁਲਿਸ 'ਚ ਰਹਿੰਦੇ ਹੋਏ ਮੇਰੇ ਕੋਲੋਂ ਮਹਾਰਾਜ ਨੇ ਇੱਕ ਚੰਗਾ ਕੰਮ ਕਰਵਾਇਆ।
ਦੇਖੋ ਜੀ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਤਾਂ ਬੜੇ ਆਏ, ਮਤਲਬ ਛੋਟੀਆਂ ਮੋਟੀਆਂ ਗੱਲਾਂ ਆਈਆਂ ਯਾਦ ਵੀ ਨੇ, ਪਰ ਉਹਨਾਂ 'ਚੋਂ ਜ਼ਿਆਦਾਤਰ ਗੱਲਾਂ ਮੈਂ ਦੇਖਿਆ ਸੰਨ ਉੱਨੀ ਸੌ ਪਚਾਸੀ ਦੇ ਵਿੱਚ ਮੈਂ ਉਦੋਂ ਕੋਤਵਾਲੀ ਅੰਮ੍ਰਿਤਸਰ ਸੀ, ਇੱਥੋਂ ਸਪੈਸ਼ਲ ਫੋਰਸ ਗਈ ਜਲੰਧਰ ਤੋਂ, ਜਦੋਂ ਸਿੰਘਾਂ ਸਿਰਾਂ ਦਾ ਕੰਮ ਵੀ ਚੱਲਿਆ ਪੂਰੇ ਜ਼ੋਰ ਨਾਲ।
ਜੀ। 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 ਜੀ।
ਉਹਨਾਂ ਦਿਨਾਂ ਦੇ ਵਿੱਚ ਮੈਂ ਦੇਖਿਆ ਭਈ ਪੁਲਿਸ ਜਿਹੜੀ ਸੀ, ਸਾਡੀ ਪੁਲਿਸ ਸੀ, ਮਤਲਬ ਇੰਨਾ ਧੱਕਾ ਕਰ ਰਹੀ ਸੀ।
ਜੀ। ਜੀ। ਜੀ।
ਇੱਕ ਦਿਨ ਦਾ ਕੀ ਇੰਸੀਡੈਂਟ ਹੋਇਆ ਸਾਡੇ ਮਤਲਬ ਪੀ ਏ ਪੀ ਦੇ ਜਿਹੜੇ ਨੌਜਵਾਨ ਸੀ, ਉਹਨਾਂ ਨੂੰ ਪੁਲਿਸ ਨੇ ਹੀ ਜ਼ਿਲ੍ਹੇ ਵਾਲੀ ਨੇ ਨਾਲ ਲਿਜਾ ਕੇ ਉਹਨਾਂ ਨੂੰ ਕੁਝ ਦੋ ਤਿੰਨ ਬੰਦਿਆਂ ਦਾ ਕਾਊਂਟਰ ਕਰਨਾ ਸੀ, ਅੱਤਵਾਦੀ ਕਹਿ ਕੇ ਉਹਨਾਂ ਨੂੰ ਮਾਰਨਾ ਸੀ, ਨਾਲ ਇਹਨਾਂ ਨੂੰ ਲੈ ਕੇ ਕਹਿੰਦੇ ਵੀ ਇਹਨਾਂ 'ਚੋਂ ਵੀ ਇੱਕ ਦੋ ਰੇਡ ਦੋ ਤਾਂ ਕੋਈ ਗੱਲ ਨਹੀਂ।
ਜੀ। ਅੱਛਾ, ਪੁਲਿਸ ਵਾਲੇ ਨੂੰ ਵੀ?
ਹਾਂ ਜੀ ਹਾਂ, ਇਹੋ ਜਿਹੀਆਂ ਘਟਨਾਵਾਂ ਵੀ ਜਦੋਂ ਜ਼ਿੰਦਗੀ 'ਚ ਵਾਪਰਦੀਆਂ ਨੇ ਫਿਰ ਬੰਦੇ ਦੇ ਮਨ ਨੂੰ ਬੜੀ ਠੇਸ ਪਹੁੰਚਦੀ ਹੈ। ਮਤਲਬ ਇਹ ਜਿਹੜੀਆਂ ਚੀਜ਼ਾਂ ਨੇ, ਮਤਲਬ ਕਹਿਣ ਸੁਣਨ 'ਚ ਤਾਂ ਕੁਛ ਨਹੀਂ, ਪਰ ਜਿਨ੍ਹਾਂ ਲੋਕਾਂ ਦਾ ਉਦੋਂ ਨੁਕਸਾਨ ਹੋਇਆ ਉਹ ਕਦੇ ਸਾਰੀ ਉਮਰ ਜੁੜ ਨਹੀਂ ਸਕਦੇ ਪੁਲਿਸ ਦੇ ਨਾਲ। ਇਸ ਕਰਕੇ ਪੁਲਿਸ ਨੂੰ ਚਾਹੀਦਾ ਵੀ ਤਾਂ ਕਿ ਵੱਧ ਤੋਂ ਵੱਧ ਕੋਆਪਰੇਟ ਕਰੇ, ਵੱਧ ਤੋਂ ਵੱਧ ਲੋਕਾਂ ਦੀ ਹੈਲਪ ਕਰੇ, ਤਾਂ ਲੋਕ ਆਪੇ ਇਹਨਾਂ ਨਾਲ ਜੁੜਨਗੇ। ਜਿਵੇਂ ਇੱਥੇ ਦੀ ਪੁਲਿਸ ਆ, ਕਹਿੰਦੇ ਕੋਈ ਮਤਲਬ ਨਹੀਂ ਉੱਨੀ ਇੱਕੀ ਦਾ, ਕੋਈ ਫਾਲਤੂ ਗੱਲ ਨਹੀਂ ਕਰਦੇ, ਉਨੀ ਕੁ ਗੱਲ ਕਰਦੇ ਆ ਜਿੰਨੀ ਕੁ ਜ਼ਰੂਰਤ ਦੀ ਲੋੜ ਹੈ।
ਜੀ।
ਪਰ ਉੱਥੇ ਉੱਥੇ ਮਾੜੇ ਦੇ ਘਰ ਤੱਕ ਜਾਂਦੀ ਆ ਪੁਲਿਸ।
ਤੇ ਇੱਥੇ ਜੇ ਇੱਥੇ ਆਪਾਂ ਵਾਪਸ ਆ ਜਾਈਏ, ਅਮਰੀਕਾ ਦੀ ਕੋਈ ਅਜਿਹੀ ਕ- ਯਾਦ ਜਿਹੜੀ ਤੁਸੀਂ ਇਹਨੂੰ ਲੈ ਕੇ ਜਾ ਰਹੇ ਹੋ ਇੰਡੀਆ ਦੇ ਵਿੱਚ, ਤੇ ਤੁਸੀਂ ਆਮ ਆਪਣੇ ਫਰੈਂਡ ਸਰਕਲ, ਆਪਣੇ ਰਿਸ਼ਤੇਦਾਰਾਂ ਨੂੰ ਦੱਸਣੀ ਪਸੰਦ ਕਰੋਗੇ ਵੀ ਅਮਰੀਕਾ 'ਚ ਮੈਨੂੰ ਸਭ ਤੋਂ ਵਧੀਆ ਗੱਲ ਇਹ ਲੱਗੀ?
ਦੇਖੋ ਜੀ, ਮੈਂ ਤਾਂ ਪਹਿਲਾਂ ਪੁਲਿਸ ਦੀ ਗੱਲ ਹੀ ਤੁਹਾਨੂੰ ਕਹਿ ਦਿੰਦਾ ਵੀ ਇੱਥੇ ਦੀ ਪੁਲਿਸ ਇੰਨੀ ਇਮਾਨਦਾਰ ਹੈ, ਮਤਲਬ ਕੋਈ ਪੈਸੇ ਦਾ ਲੈਣ ਦੇਣ ਤਾਂ ਕੋਈ ਹੈ ਹੀ ਨਹੀਂ, ਵਰਕਾ ਹੀ ਪਾੜ ਦਿਓ ਤਾਂ।
ਹਾਂਜੀ। ਜੀ।
ਮਤਲਬ ਇੰਨਾ ਉਹਨਾਂ ਦਾ ਬੋਲਣ ਚਾਲਣ ਵਧੀਆ ਤੇ ਸਾਫ ਸੁਥਰਾ ਵੀ ਤੁਹਾਨੂੰ ਆਪ ਹੀ ਮਹਿਸੂਸ ਹੁੰਦਾ ਵੀ ਇਹ ਸਾਨੂੰ ਪੂਰਾ ਕੋਆਪਰੇਟ ਕਰ ਰਹੇ ਨੇ। ਇਸ ਕਰਕੇ ਮੈਂ ਜਵਾਨਾਂ ਨੂੰ ਵੀ ਹੋਰ ਵੀ ਕਹਿਣਾ, ਲੋਕਾਂ ਨੂੰ, ਪੰਜਾਬ ਦੇ ਖਾਸ ਕਰ ਲੋਕਾਂ ਨੂੰ, ਵੀ ਤੁਸੀਂ ਵੀ ਆਪਣਾ ਵਧੀਆ ਸਾਥ ਦਿਓ ਮਹਿਕਮੇ ਦਾ, ਪੁਲਿਸ ਦਾ, ਤਾਂ ਕਿ ਇਹ ਲੋਕ ਤੁਹਾਡੇ ਨਾਲ ਵਿਚਰ ਸਕਣ, ਤੁਹਾਡੇ ਨਾਲ ਜੁੜ ਸਕਣ।
ਜੀ। ਤੁਹਾਨੂੰ ਲੱਗਦਾ ਵੀ ਮੈਂ ਸਰਕਾਰ ਨੂੰ ਵੀ ਇਸ ਪਾਸੇ ਵੱਲ ਵਿਸ਼ੇਸ਼ ਜਿਵੇਂ ਕੈਂਪ ਲੱਗਦੇ ਹੁੰਦੇ ਆ, ਅਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵੀ ਅਸੀਂ ਜਨਤਾ ਦੇ ਨਾਲ ਕਿਵੇਂ ਫਰੈਂਡਲੀ ਹੋ ਕੇ ਵਿਚਰ ਸਕਦੇ ਆ?
ਦੇਖੋ ਜੀ, ਜਿਹੜੀ ਆਮ ਪੋਲੀਟੀਸ਼ੀਅਨ ਹੈ ਉਹ ਤਾਂ ਸਾਡੇ ਪੰਜਾਬ ਦੇ ਵਿੱਚ ਇਹੀ ਚਾਹੁੰਦੇ ਆ ਵੀ ਸਾਡਾ ਜਿਹੜਾ ਪੰਜ ਸਾਲ ਪੂਰਾ ਚੱਲਦਾ ਰਹੇ ਕਾਰੋਬਾਰ, ਖਿੱਚ ਤੂ ਜੋ ਹੈ, ਪੈਸਾ ਕਮਾ ਲਓ, ਪੈਸਾ ਇਕੱਠਾ ਕਰ ਲਓ। ਇਹਨਾਂ ਚੀਜ਼ਾਂ ਵੱਲ ਤਾਂ ਕੋਈ ਧਿਆਨ ਹੀ ਨਹੀਂ। ਕੋਈ ਪੋਲੀਟੀਸ਼ੀਅਨ ਇੱਕ ਵੀ ਆਪਣਾ ਨਾਂ ਦੱਸ ਕੇ ਮੈਨੂੰ ਇਹ ਦੱਸ ਦੇ ਵੀ ਮੈਂ ਲਓ ਜੀ ਆਹ ਲੋਕਾਂ ਨਾਲ ਕੋਆਪਰੇਟ ਕੀਤਾ ਸੀ, ਆਹ ਮੈਨੂੰ ਉੱਥੇ ਮਤਲਬ ਬੈਨੀਫਿਟ ਹੋਇਆ ਜਾਂ ਮੈਨੂੰ ਲੋਕ ਚਾਹੁਣ ਲੱਗੇ ਨੇ। ਇੱਥੇ ਥੋੜ੍ਹਾ ਟਾਈਮ ਲੋਕ ਚਾਹੁੰਦੇ ਨੇ, ਜਦੋਂ ਦੇਖਦੇ ਨੇ ਵੀ ਇਹਦੇ ਕਾਰੋਬਾਰ ਤਾਂ ਫੇਰ ਉਹੇ ਜਿਹੇ ਨੇ ਪੁਰਾਣੇ ਵਰਗੇ, ਉਹ ਫੇਰ ਟੁੱਟ ਜਾਂਦੇ ਨੇ, ਹਿੱਲ ਜਾਂਦੇ ਨੇ। ਇਸ ਕਰਕੇ ਪੋਲੀਟੀਸ਼ੀਅਨ ਨੂੰ ਵੀ ਇਹ ਸੋਚਣਾ ਚਾਹੀਦਾ ਵੀ ਅਸੀਂ ਕਿਵੇਂ ਲੋਕਾਂ 'ਚ ਵਿਚਰ ਰਹੇ ਹਾਂ। ਜਦੋਂ ਵੱਡੇ ਵੱਡੇ ਮਤਲਬ ਕਰਦੇ ਹਾਂ ਗੱਲਾਂ ਬਾਤਾਂ ਜੀ, ਇਹ ਕਰ ਦਾਂਗੇ, ਉਹ ਕਰ ਦਾਂਗੇ, ਉਹਨਾਂ ਗੱਲਾਂ 'ਤੇ ਜੇ ਪੰਜਾਹ ਪਰਸੈਂਟ ਵੀ ਧਿਆਨ ਦੇ ਦੇਣ ਤਾਂ ਲੋਕ ਇਹਨਾਂ ਨਾਲ ਹੱਸ ਕੇ ਜੁੜਨਗੇ ਅਤੇ ਲੋਕ ਇਹਨਾਂ ਤੋਂ ਕੋਆਪਰੇਟ ਚਾਹੁਣਗੇ ਅਤੇ ਕੋਆਪਰੇਟ ਕਰਨਗੇ।
ਬਹੁਤ ਧੰਨਵਾਦ ਜੀ, ਤੁਸੀਂ ਗੱਲਬਾਤ ਕੀਤੀ ਸਾਡੇ ਨਾਲ, ਅਹ ਸਾਡੇ ਸਟੂਡੀਓ ਵਿਖੇ ਆਏ, ਬਹੁਤ thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ।